ਵੱਲੇ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਪੌਰ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੱਦੇ ਵਿੱਚ ਨਿਵੇਸ਼ ਪੱਖੀ ਅਤੇ ਉਦਯੋਗ ਪੱਖੀ ਮਾਹੌਲ ਛੱਡਣ ਦੀ ਨਿਰੰਤਰ ਕੰਮ ਕਰ ਰਹੀ ਹੈ ਉਸ ਤੇ ਤਹਿ ਤੱਜ ਦੀ ਜੇ ਪੇਲੀ ਇਸੇ ਵਾਸਤੇ ਅਸੀਂ ਮੈਂ ਤੇ ਸੰਦੀਪ अरोड़ा ਜੀ ਬੈਠੇ ਹਾਂ ਕਿਉਂਕਿ 12 ਜੂਨ ਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਕਰਦਿਆਂ 12 ਵਾਲੇ ਕੀਤੇ ਸਨ 12 ਸਾਡੀ ਪਾਰਟੀ ਸੁਪਰੀਮਰ ਵੀ ਕੇਜਰੀਵਾਲ ਦੀ ਹਮੇਸ਼ਾ ਹੀ ਵਾਦੇ ਨਹੀਂ ਗਰੰਟੀਆਂ ਦਿੰਦੇ ਆ ਸੋ ਜਿਵੇਂ ਅਸੀਂ ਸ਼ੁਰੂ ਤੋਂ ਹੀ ਗਰੰਟੀਆਂ ਨੂੰ ਪੂਰੇ ਕਰਦੇ ਆ ਰਹੇ ਹਾਂ ਉਹਦੇ ਵਿੱਚ ਜਿਹੜੀ 12 ਜੀਨ ਵਾਲੀਆਂ 12 ਗਰੰਟੀਆਂ ਦੇ ਵਿੱਚੋਂ ਦੋ ਗਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ ਉਹਦੀ ਸ਼ੁਰੂਆਤ ਕੀਤੀ ਗਈ ਸੋ ਜਿਹੜਾ ਵਾਦਾ ਪੂਰਾ ਕੀਤਾ ਗਿਆ ਸੋ ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸੰਤੀ ਪਲਾਟਾਂ ਨੂੰ ਹਸਪਤਾਲਾਂ ਹੋਟਲਾਂ ਤੇ ਸੰਤੀ ਪਾਰਕਾਂ ਦੇ ਹੋਰ ਮਨਜ਼ੂਰशुदा ਮਦਦਾਂ ਲਈ ਵਰਤਣ ਦੀ ਇਜਾਜ਼ਤ ਦਿੰਦਿਆ ਹੋਇਆ ਪੰਜਾਬ ਦੀ ਤਬਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਪਹਿਲਾਂ ਤਬਾਦਲਾ ਨੀਤੀ 2008 16 21 ਵਿੱਚ ਵੀ ਲਿਆਂਦੀਆਂ ਗਈਆਂ ਸੀ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲਿਆਂਦੀ ਸੀ ਉਸ ਲੋਗ ਸਾਡੇ ਭੈਣ ਭਰਾ ਉਹ ਇੰਡਸਟਰੀਲਿਸਟ ਭਰਾ ਖੁਸ਼ੀ ਨਹੀਂ ਹੁੰਦੇ ਸੀ। ਤੋਂ ਉਹੋ ਜਿਹੀਆਂ ਨੀਤੀਆਂ ਲਿਆਂਦੇ ਸੀ ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀਸਟਸ ਨੂੰ ਪੁੱਛ ਕੇ ਪੰਜਾਬ ਦੇ ਵਸਨੀਕਾਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਲਈ ਸਰਕਾਰ ਪੰਜਾਬ ਦੇ ਲੋਕਾਂ ਨਾਲ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ ਮੁੱਖ ਮੰਤਰੀ ਜੀ ਵੱਲੋਂ ਸਨਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਅਸੀਂ ਕਰਦੇ ਹਾਂ ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕਿੱਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਤੀ ਪਲਾਟਾਂ ਦੀ ਰਾਖਮੀ ਕੀਮਤ 12.5 ਫੀਸਲੀ ਤਬਾਦਲਾ ਖਰਚਾ ਲਾਗੂ ਹੋਵੇਗਾ। ਸੋ ਪੀ ਐਸ ਆਈ ਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਤੀ ਪਲਾਟਾਂ ਤੇ ਛੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਦੇ ਛੱਡ ਅਸਲ ਵਿੱਚ ਲੀਜ਼ ਹੋਲਡ ਆਧਾਰ ਉੱਤੇ ਅਲਾਟ ਕੀਤੇ ਗਏ ਸਨ ਜਿਸ ਵਿੱਚ ਤਬਦੀਲੀ ਸੰਬੰਧੀ ਗੁੰਜਲਦਾਰ ਧਰਾਵਾਂ ਸ਼ਾਮਲ ਸਨ। ਇਸ ਲਈ ਕਾਰਨ ਜ਼ਾਇਦਾ ਦੇ ਲੈਣ-ਦੇਣ ਵਿੱਚ ਉਕੜਾ ਰਹੀਆਂ ਸਨ ਇਸ ਨਵੀਂ ਨੀਤੀ ਦਾ ਮਤਲਬ ਸਨਤੀ ਪਲਾਟਾਂ ਦੇ ਪ੍ਰਬੰਧਨ ਨੂੰ ਸਚਾਰੂ ਬਣਾਉਣਾ ਕਾਰੋਬਾਰ ਵਿੱਚ ਸੁਖ ਨੂੰ ਵਧਾਉਣਾ ਪਲਾਟੀਆਂ ਵਿਚਾਲੇ ਮੁਕਦਮੇਵਾਜ਼ੀ ਅਤੇ ਬੇਜ ਕਿੰਨੀ ਜਿਹੜਾ ਘਟਾਉਣਾ ਸੋ ਇਸ ਦੇ ਤਹਿਤ ਜਿਹੜੀ ਕਨਵਰਸ਼ਨ ਹੋਈ ਹੈ ਉਹਦੇ ਵੀ ਮੈਂ ਡਿਟੇਲ ਚ ਥੋੜਾ ਜਿਹਾ ਦੱਸ ਦਵਾਂ ਜਿਵੇਂ ਕਮਰਸ਼ੀਅਲ ਦੇ ਜਿਹੜੇ 100 ਫੁੱਟੀ ਰੋਡ ਦੇ ਉੱਪਰ 4000 ਸਕਰ ਫੁੱਟਾਂ ਤੇ ਉੱਤੇ 50% ਕਨਵਰਸ਼ਨ ਚਾਰਜ ਲੱਗਣਗੇ ਹੋਟਲ ਦੇ 60 ਫੁੱਟ ਰੋਡ ਦੇ ਉੱਤੇ ਆ ਇਹ 2500 ਸਕਰ ਫੁੱਟ ਦੇ ਤਕਰੀਬਨ ਹੈ ਉਸ ਤੇ 20% ਗਾਜਾ ਗਾਜਾ 2500 ਗਾਜ 2500 ਸਕਰ ਜਗ 2500 ਗਾਜ 2500 ਗਾਜ ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000 20% ਸੋ ਜਿਵੇਂ ਬੈਂਕਟ ਹਾਲ 60 ਫੁੱਟੀ ਰੋਡ ਦੇ ਉੱਤੇ 2500 ਸਕਰ ਫੁੱਟ 2500 ਗਾਜ ਦੇ ਉੱਤੇ 20% ਸੋ ਇੰਡਸਟਰੀ ਵਰਕਰ ਹੌਸਿੰਗ ਜਿਹੜੇ 150 ਸਕਰ ਮੀਟਰ ਫਲੈਟ ਦੇ ਉੱਤੇ ਹੈਗਾ 60 ਫੁੱਟ ਰੋਡ ਦੇ ਉੱਤੇ 2500 10% ਹੋਸਟਲ ਰੈਂਟਲ ਹੋਸਿੰਗ 60% 60 ਫੁੱਟ ਰੋਡ ਦੇ ਉੱਤੇ 2500 10% ਆਫਿਸ ਵਾਲੀ ਲਈ 60 ਫੁੱਟ ਰੋਡ ਦੇ ਉੱਤੇ ਹੈ 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ ਉਹਦੇ ਉੱਤੇ 10% ਆਫਿਸ ਵਾਲੇ ਤੇ ਵੀ 20% ਇੰਸਟੀਚਿਊਟ ਤੇ 60 ਫੁੱਟ ਰੋਡ ਦੇ ਉੱਪਰ ਹੈ ਜਿਹ 1000 ਗੇ ਦਾ ਪਲਾਟ ਹੈ ਤੇ ਉਸ ਤੇ 10% ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ ਕੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਜੀਵ अरोड़ा ਜੀ ਜੋ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰਦੇ ਸਾਰੇ ਪ੍ਰੈਸ ਤੇ ਭਰਾਵਾ ਤੇ ਪੈਣਾ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵਾਨ ਮਾਨ ਜੀ ਨੇ 12 ਜੂਨ ਨੂੰ ਇੱਕ ਮੁਹਾਲਲੇ ਵਿੱਚ ਇਵੈਂਟ 'ਚ ਪ੍ਰੋਮਿਸ ਕੀਤਾ ਸੀ ਕਿ ਉਦਯੋਗੀ ਕ੍ਰਾਂਤੀ ਦੇ ਵਿੱਚ ਅਸੀਂ 12 ਮੁੱਦੇ ਨੂੰ ਹੱਲ ਕਰਾਂਗੇ ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ ਉਹ ਇੱਕ ਦਾ ਮੇਰੇ ਕੁਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ ਜਿਹੜਾ ਇੰਡਸਟਰੀ ਨੇ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਹੈ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ ਚ ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ ਉਹਦੇ ਤੇ 20% ਪਰ ਉਹਦੇ ਤੇ 50% ਡਿਸਕਾਊਂਟ ਦਿੱਤਾ ਗਿਆ ਇਹ 20% ਦੇ ਉੱਤੇ ਜਿਹੜੇ ਜਿਹਦੇ ਵਿੱਚ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਵੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਉਹਦੇ 'ਚ ਕੋਈ 10% ਰੇਟ ਹੋਏਗਾ ਜਿਹੜਾ ਕਿ origignal allotee ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ ਉਹਦਾ 10% ਸਿਰਫ ਲੱਗੇਗਾ ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਵਿਕ ਚੁੱਕੇ ਆ ਉਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ ਲੀਜ਼ ਹੋਲ ਟੂ ਫਰੀ ਹੋਲਡ ਸੋ ਇਹ ਸਨਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗੱਜ ਪਲਾਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ ਉਹ ਅੱਜ ਦੀ ਡੇਟ 'ਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਇਆ ਅਨਡ ਇਨਕਰੀਜ਼ ਦੀ ਇਨਕਮ ਦੇਣੀ ਪੈਂਦੀ ਸੀ ਉਹ ਨਵੀਂ ਪਾਲਿਸੀ 'ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਪਰ ਇਹ ਸਾਰਾ ਜਿਹੜੀ ਅਨ ਇਨਕਰੀਡ ਇਨਕਮ ਹੈ ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ ਇੱਕੋ ਪਾਲਿਸੀ 'ਚ ਕਰਤਾ ਔਰ ਮੈਂ ਤੁਹਾਨੂੰ ਫਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੂਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀਐਸਆਈਸੀ ਚ ਜਾ ਕੇ ਪ੍ਰੋਬਲਮ ਆਂਦੀ ਸੀ ਇੱਕ ਵਾਰੀ ਉਹਨਾਂ ਦਾ ਫਰੀ ਹੋਲਡ ਹੋ ਜਾਏਗਾ plots ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ ਉਹਨਾਂ ਨੂੰ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ ਕੁਝ ਕਰਨਾ ਅੱਗੇ ਕੀ ਹੁੰਦਾ ਸੀ ਕਿ ਬੈਂਕਲੇ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ ਪਹਿਲਾਂ ਫਰੀ ਹੋਲਡ ਕਰਾਓ ਫਰੀ ਹੋਲਡ ਕਰਾਂ ਜਾਂਦੇ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਅਨਨਕਰੀਡ ਇਨਕਮ ਲੱਗਦੀ ਸੀਗੀ ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ ਔਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਊਜਾ ਜੀ ਹੈਗੇ ਐ ਐਪੈਕਸ ਚੈਂਬਰ ਦੇ ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ खैर ਸਾਨੂੰ ਕਹਿੰਦੇ ਤਾਂ ਉਹਨਾਂ ਨੂੰ 3 ਸਾਲ ਕਹਿੰਦੇ 40 45 ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ ਔਰ ਮੈਂ ਸ਼ੁਕਰਗੁਜ਼ਾਰ ਆ ਆ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ سپورਟ ਨਾਲ ਇਹ ਇਸ਼ੂ ਰਿਜ਼ੋਲਵ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਸਰ ਜਿਹੜੀ ਤੁਸੀਂ ਪਿਛਲੇ ਸਾਲ ਦੀ ਗੱਲ ਕੀਤੀ ਸੀ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 12 ਜੂਨ ਨੂੰ ਗੱਲ ਲਾਈ ਸੀ ਤੇ ਇਹ ਗੱਲ ਆਖੀ ਗਈ ਸੀ ਕਿ ਜੇਕਰ ਕਿਸੇ ਨੇ ਲੈਂਡ ਦੀ ਕੰਪਨੀ